ਲਗਭਗ ਸਾਰੇ ਸਾਈਡ ਗੇਅਰ ਹੀ ਆਉਂਦੇ ਆ। ਤੇ ਇਹ ਐਡਜਸਟੇਬਲ ਸਟੀਅਰਿੰਗ ਆ ਬਾਈ ਇਹਦੇ?
ਹਾਂ, ਐਡਜਸਟੇਬਲ ਸਟੀਅਰਿੰਗ ਆ ਵੀਰੇ ਕਹਿੰਦੇ ਇਹਨੂੰ।
ਐਡਜਸਟੇਬਲ ਸਟੀਅਰਿੰਗ ਹੈਗਾ।
ਇਹ ਉਹ ਲੱਗਿਆ ਹੋਇਆ ਸਿਸਟਮ, ਉੱਤੇ ਕਨੋਪੀ ਲੱਗੀ ਹੋਈ ਹੈ ਜੌਂਡੀਅਰ।
ਲੱਗਿਆ ਲਗਾਇਆ ਮਿਲ ਜੂ। ਕੁੱਲ ਮਿਲਾ ਕੇ ਇਹ ਗੱਲ ਆ ਵੀ 13 ਰੁਪਏ ਲਾਉਣ ਦੀ ਲੋੜ ਆ, ਠੀਕ ਆ। ਮੁੜ ਕੇ ਤੁਹਾਨੂੰ ਟਰੈਕਟਰ ਰੁਪਈਆ ਵੀ ਨਹੀਂ ਭਾਲਦਾ, ਠੀਕ ਆ। ਸੌਂਕ ਦਾ ਸੌਂਕ, ਘਰੇ ਖੜਾ ਵੀ ਸੋਹਣਾ ਲੱਗਦਾ ਇਹ ਚੀਜ਼। ਟਰੈਕਟਰ ਕਾਹਦਾ ਝੋਟਾ ਹੀ ਆ।
ਬਾਕੀ ਵੀਰੇ FD ਹੈਗੀ, ਬੰਦ ਹੋਇਆ ਟਰੈਕਟਰ ਹੈ, ਇਹ ਇੰਨੇ ਰੁਪਈਆਂ ਤੋਂ ਘੱਟਦੇ ਨਹੀਂਗਾ।
ਹਾਂ, ਇਹ ਤਾਂ ਘਟਦਾ ਹੀ ਨਹੀਂ, ਠੀਕ ਆ। ਜਿੰਨੇ ਤੁਸੀਂ ਲਾਓਗੇ ਤੁਹਾਨੂੰ ਓਨੇ ਦਾ ਖੜਾ। ਲਓ ਵੀ ਸੱਜਣੋ, ਅੱਜ ਪਹੁੰਚਿਆ ਪਿੰਡ ਹੰਡਿਆਇਆ ਬਾਈਆਂ ਦੇ ਘਰੇ ਨਾ ਦੋ ਟਰੈਕਟਰ ਵਿਕਾਊ ਖੜਿਆ। ਟਰੈਕਟਰ ਕਾਹਦਾ, ਇੱਕ ਤਾਂ ਤੁਹਾਨੂੰ ਝੋਟੇ ਦਿਖਾ ਦਾਂਗੇ, ਬਾਕੀ ਆਪਾਂ ਬਾਈਆਂ ਨਾਲ ਗੱਲਬਾਤ ਕਰਦੇ ਹਾਂ। ਹੋਰ ਬਾਈ ਜੀ ਕੀ ਹਾਲ ਨੇ?
ਕੀ ਹਾਲ ਆ ਵੀਰੇ?
ਵਧੀਆ ਬਾਈ ਜੀ। ਬਾਈ ਜੀ ਇਹਦੀ ਡਿਟੇਲ ਦਿਓ ਟਰੈਕਟਰ ਦੀ।
ਇਹ ਬਾਈ 5075 ਹੈਗਾ ਟਰੈਕਟਰ ਜੌਂਡੀਅਰ ਦਾ, ਬੰਦ ਟਰੈਕਟਰ, ਇਨਲਾਈਨ ਪੰਪ ਚ ਆ, ਇਹ ਟਰੈਕਟਰ ਮਿਲਦੇ ਨਹੀਂਗੇ।
ਠੀਕ ਹੈ ਬਾਈ ਜੀ। ਹਾਂਜੀ, ਠੀਕ ਹੈ ਜੀ।
ਕੁਛ ਪੀਸ ਹੀ ਜਿਹੜੇ ਵਿਕਾਊ ਹੁੰਦੇ ਹੈਗੇ।
ਹਾਂਜੀ, ਕੰਪਨੀ ਕਰਨੀ ਇਹ ਬੰਦ ਹੋ ਗਏ।
ਹਾਂਜੀ, ਇਨਲਾਈਨ ਪੰਪ ਬੰਦ ਹੈਗਾ, CRD tractor ਆ ਰਿਹਾ ਹੈਗਾ ਹੁਣ।
ਠੀਕ ਹੈ। ਹਾਂ ਬਾਈ, ਹੁਣ ਤਾਂ ਸਾਰੇ ਨਵੇਂ CRDI ਆਉਂਦੇ ਆ।
ਹਾਂਜੀ,
ਬਾਕੀ ਕੰਡੀਸ਼ਨ ਦਿਖਾ ਦੇ, ਬੰਪਰ ਉਂਪਰ ਦੇਖ ਸਾਰਾ ਕੁਝ ਬਾਈ। ਠੀਕ ਹੈ,
ਟਰੈਕਟਰ ਦੇ ਵੀਰੇ ਚਾਰੇ ਟਾਇਰ ਨਾਲ ਦੇ ਹੈਗੇ, ਦੇਖ ਸਕਦੇ ਹੋ ਤੁਸੀਂ। ਅਗਲਾ ਟਾਇਰਾਂ ਦਾ ਸਾਈਜ਼ 12 ਨੰਬਰ ਆਉਂਦਾਗਾ ਤੇ ਪਿੱਛੇ ਟਾਇਰਾਂ ਦਾ ਸਾਈਜ਼ 18 ਨੰਬਰ ਆਉਂਦਾ।
ਟਾਇਰ ਦਿਖਾ ਦੇ ਬਾਈ। ਠੀਕ ਹੈ, ਨੰਬਰ ਤੇ ਵੀ ਨਿਗਾਹ ਮਰਾ ਦੇ ਵੀ 18 ਨੰਬਰ ਦੇ ਟਾਇਰ ਪਏ ਵੇ ਆ। ਠੀਕ ਹੈ, MRF ਦੇ ਟਾਇਰ ਨੇ।
ਨਾਲ ਦੇ ਟਾਇਰ ਆ ਟਰੈਕਟਰ ਦੇ।
ਬਾਕੀ ਬਾਈ ਕਸਾਈ ਤਾਂ ਤੁਸੀਂ ਦੇਖ ਸਕਦੇ ਹੋ ਟਰੈਕਟਰ ਕਿੰਨਾ ਕੁ ਚੱਲਿਆ ਵਾ ਹੋਊਗਾ। ਠੀਕ ਆ, ਠੀਕ ਆ ਬਾਈ।
98% ਟਰੈਕਟਰ ਦੀ ਕੰਡੀਸ਼ਨ ਹੈਗੀ ਵੀਰੇ ਇਹਦੀ, ਤੇ
ਆਦੇ ਬਾਕੀ ਤੁਸੀਂ ਮਗਰੋਂ ਕੰਡੀਸ਼ਨ ਦੇਖ ਸਕਦੇ ਹੋ। ਠੀਕ ਹੈ, ਇਹ ਮਤਲਬ ਕਿ ਵੀ ਦੇਖਣ ਨੂੰ ਵੀ ਪਤਾ ਲੱਗਦਾ ਵੀ ਟਰੈਕਟਰ ਥੋੜਾ ਹੀ ਚੱਲਿਆ।
ਖੇਤੀ ਦੀ ਚੱਲਿਆ ਹੋਇਆ ਟਰੈਕਟਰ ਆ ਵੀਰੇ।
ਠੀਕ ਆ ਬਾਈ, ਕਿੰਨੇ ਘੰਟੇ ਚੱਲਿਆ ਬਾਈ ਇਹ?
ਹਾਂਜੀ, ਇਹ ਟਰੈਕਟਰ 7 ਤੋਂ 800 ਘੰਟੇ ਦੇ ਵਿੱਚ ਵਿੱਚ ਚੱਲਿਆ ਹੋਇਆ ਹੈਗਾ।
ਠੀਕ ਹੈ, ਤੇ ਆਹ ਦੇਖ ਸਕਦੇ ਹੋ,
ਹਾਂਜੀ, ਰਿਮ ਰੁਮ ਸਭ ਕੁਝ ਓਰੀਜਨਲ ਆ ਬਾਈ। ਆ ਪੰਪ ਦਿਖਾ ਰਹੇ, ਸਾਰਾ ਸੀਲਡ ਹੈਗਾ ਟਰੈਕਟਰ, ਇਲੈਕਟ੍ਰੋਨਿਕ ਲਿਫਟ ਆ ਗਈ।
ਪੰਪ ਤੇ ਨਿਗਾਹ ਮਰਾ ਦੇ। ਠੀਕ ਆ, ਸਾਈਡ ਗੇਅਰ ਹੈ। ਠੀਕ ਆ, ਹੁਣ ਤਾਂ ਲਗਭਗ ਸਾਰੇ ਸਾਈਡ ਗੇਅਰ ਹੀ ਆਉਂਦੇ ਆ। ਤੇ ਇਹ ਐਡਜਸਟੇਬਲ ਸਟੀਅਰਿੰਗ ਆ ਬਾਈ ਇਹਦੇ?
ਹਾਂ, ਐਡਜਸਟੇਬਲ ਸਟੀਅਰਿੰਗ ਆ ਵੀਰੇ।
ਐਡਜਸਟੇਬਲ ਸਟੀਅਰਿੰਗ ਹੈਗਾ। ਠੀਕ ਆ, ਮੀਟਰ ਮੂਟਰ ਤੇ ਨਿਗਾਹ ਮਰਾ ਦੇ ਬਾਈ। ਆ ਅਸੈਸਰੀ ਤੁਹਾਨੂੰ ਦੇਖ।
ਉਹ ਕਨੋਪੀ ਦੇ ਨਿਗਾਹ ਮਰਵਾ ਦੇ, ਓਰੀਜਨਲ ਆ ਵੀਰੇ, RSPO ਕਹਿੰਦੇ ਇਹਨੂੰ। ਇਹ ਉਹ ਲੱਗਿਆ ਹੋਇਆ ਸਿਸਟਮ, ਉੱਤੇ ਕਨੋਪੀ ਲੱਗੀ ਹੋਈ ਹੈ ਜੌਂਡੀਅਰ ਦੀ।
ਠੀਕ ਆ ਬਾਈ ਜੀ, ਇਹਦਾ ਸਾਰਾ ਕੁਝ ਨਾਲ ਹੀ ਦੇਣਾ ਬਾਈ।
ਹਾਂਜੀ ਬਾਈ, ਇੱਕ ਟਰੈਕਟਰ ਕੱਲਾ ਮੈਨੂਫੈਕਚਰ 2021 ਦਾ ਹੈਗਾ, ਟਰੈਕਟਰ ਨਿਕਲਿਆ 2022 ਚ ਹੋਇਆਗਾ, ਰਜਿਸਟ੍ਰੇਸ਼ਨ 2022 ਦੀ ਹੈਗੀ, ਨਿਕਲਿਆ ਵੀ 2022 ਚ ਹੀ ਹੋਇਆਗਾ ਟਰੈਕਟਰ।
ਠੀਕ ਆ ਬਾਈ ਜੀ, ਕਾਪੀ 2022 ਦੀ ਆ। ਠੀਕ ਆ ਬਾਈ, ਠੀਕ ਆ।
ਇਹ ਹੈਵੀ ਬੰਪਰ ਲੱਗਿਆ ਹੋਇਆਗਾ,
ਹੈਵੀ ਬੈਂਪਰ ਲੱਗਿਆ, ਬੈਂਪਰ ਤੇ ਵੀ ਨਿਗਾਹ ਮਰਾ ਦੇ। ਪਲੇਟ ਦੇਖ ਬਾਈ ਕਿੰਨੀ ਮੋਟੀ ਲੱਗੀ ਵੀ ਆ।
3 3.5 ਕੁਇੰਟਲ ਦਾ ਹੋਊਗਾ ਲਗਭਗ।
ਠੀਕ ਆ, ਕੋਈ ਐ ਨਹੀਂ ਅੱਜ 3.5 ਕੁਇੰਟਲ ਦਾ ਬਾਈ ਕਹਿੰਦਾ ਬੈਂਪਰ ਆਗਾ।
ਹਾਂਜੀ,
ਠੀਕ ਆ, ਇੱਕ ਟਰੈਕਟਰ ਬਾਈ ਕੋਲੇ ਉਹ ਬਕਾਊ ਖੜਾਗਾ।
ਇੱਕ ਟਰੈਕਟਰ ਦੇ ਹੋਰ ਫੰਕਸ਼ਨ ਦੱਸਦਾ ਵੀਰੇ, ਸੈਂਕਰੋਮੈਸ ਗੇਅਰ ਚ ਹੈਗਾ, ਭੱਜੇ ਜਾਂਦੇ ਅੱਗੇ ਨੂੰ ਪਾਓ ਪਿੱਛੇ ਨੂੰ ਪਾਓ, ਗੇਅਰ ਨਹੀਂ ਬਾਜ ਕਰਦਾ ਇਹਦਾ।
ਠੀਕ ਆ ਬਾਈ, ਠੀਕ ਆ। ਬਿਨਾਂ ਕਲੱਚ ਦੱਬੇ ਵਾਲਾ ਉਹ ਹੈ।
ਹਾਂਜੀ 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 ਹਾਂਜੀ, ਸੈਂਕਰੋਮੈਸ ਗੇਅਰ ਹੈਗਾ, ਮਹਿੰਗਾ ਹੁੰਦਾ ਹੈ ਬਈ ਸਿਸਟਮ ਇਹਦਾ।
ਠੀਕ ਆ, ਭੱਜਣ ਦਾ। ਠੀਕ ਆ ਬਾਈ, ਠੀਕ ਆ, ਠੀਕ ਆ। ਬਾਕੀ ਨਿਗਾਹ ਮਰਾ ਦੇ, ਬਾਈ ਕਹਿੰਦਾ ਅਸੈਸਰੀ ਸਾਰੀ ਨਾਲ ਹੀ ਦੇਣੀ ਆ। ਠੀਕ ਆ, ਹਾਂ
ਡਬਲ PTO, double distributor ਹੈਗਾ ਤੇ ਇੱਕ ਐਕਸਟਰਾ ਡਿਸਟ੍ਰੀਬਿਊਟਰ ਲੱਗਿਆ ਹੋਇਆ, ਜੇ ਕੋਈ ਉਹ ਡਿਸਟ੍ਰੀਬਿਊਟਰ ਦੇ ਪੈਸੇ ਪੇ ਕਰੂਗਾ ਆਪਾਂ ਉਤਾਰਦੇ ਨਹੀਂਗੇ।
ਠੀਕ ਆ ਬਾਈ।
ਇਹਦੇ ਚਾਰ ਬਾਲ ਲੱਗੇ ਹੋਏ ਆ ਵੀਰੇ, ਆਹ ਦੇਖ ਸਕਦੇ ਹੋ।
ਬਾਕੀ ਤੁਸੀਂ ਆ ਕੇ ਬਾਈ ਨਾਲ ਗੱਲ ਕਰ ਲਿਓ, ਬਾਈ ਦਾ ਨੰਬਰ ਵੀ ਦੇ ਦਾਂਗੇ ਆਪਾਂ ਵੀਡੀਓ 'ਚ। ਬਾਈ ਨੰਬਰ ਵੀ ਬੋਲ ਹੀ ਦੇ।
ਨੰਬਰ ਵੀਰੇ 90302 27000।
ਠੀਕ ਹੈ, ਬਾਕੀ ਆ ਵੀਡੀਓ ਦਾ ਨੰਬਰ ਲਾ ਦਾਂਗੇ। ਠੀਕ ਹੈ, ਆ ਸਾਰਾ ਕੁਝ ਤੁਹਾਨੂੰ ਲੱਗਿਆ ਲਗਾਇਆ ਮਿਲ ਜੂ। ਕੁੱਲ ਮਿਲਾ ਕੇ ਇਹ ਗੱਲ ਆ ਵੀ 13 ਰੁਪਏ ਲਾਉਣ ਦੀ ਲੋੜ ਆ। ਠੀਕ ਹੈ, ਮੁੜ ਕੇ ਤੁਹਾਨੂੰ ਟਰੈਕਟਰ ਰੁਪਈਆ ਵੀ ਨਹੀਂ ਭਾਲਦਾ। ਠੀਕ ਹੈ, ਸੌਂਕ ਦਾ ਸੌਂਕ, ਘਰੇ ਖੜਾ ਵੀ ਸੋਹਣਾ ਲੱਗਦਾ ਇਹ ਚੀਜ਼। ਟਰੈਕਟਰ ਕਾਹਦਾ ਝੋਟਾ ਹੀ ਆ।
ਬਾਕੀ ਵੀਰੇ FD ਹੈਗੀ, ਬੰਦ ਹੋਇਆ ਟਰੈਕਟਰ ਹੈ, ਇਹ ਇੰਨੇ ਰੁਪਈਆਂ ਤੋਂ ਘੱਟਦੇ ਨਹੀਂਗਾ।
ਹਾਂ, ਇਹ ਤਾਂ ਘਟਦਾ ਹੀ ਨਹੀਂ। ਠੀਕ ਹੈ, ਜਿੰਨੇ ਤੁਸੀਂ ਲਾਓਗੇ ਤੁਹਾਨੂੰ ਓਨੇ ਦਾ ਖੜਾ ਤੁਹਾਡੇ ਘਰੇ ਇਹ। ਇੱਕ ਬਾਈ ਕੋਲੇ 855 ਖੜਾ ਬਾਈ, ਇਹਦੀ ਵੀ ਡਿਟੇਲ ਦੀ।
ਇਹ 2005 ਮਾਡਲ ਹੈ ਵੀਰੇ, ਸਾਰਾ ਟਰੈਕਟਰ ਜੈਨੂਨ ਆ, ਕਿਤੇ 1 ਰੁਪਈਏ ਜਿੰਨਾ ਥਾਂ ਵੀ ਟਰੈਕਟਰ ਤੇ ਰੰਗ ਨਹੀਂ ਹੋਇਆ ਹੋਇਆ।
ਠੀਕ ਆ ਬਾਈ, ਠੀਕ ਹੈ, ਸਾਰਾ ਓਰੀਜਨਲ ਪੇਂਟ ਆ ਬਾਈ ਕਹਿੰਦਾ।
ਹਾਂ, ਨਵਿਆਂ ਵਰਗੇ ਟਾਇਰ ਆ ਟਰੈਕਟਰ ਦੇ, 95 ਪੈਸੇ ਟਾਇਰ ਹੈਗੇ, BKT ਦੇ ਟਾਇਰ ਹੈਗੇ।
ਠੀਕ ਆ, ਟਾਇਰ ਦਿਖਾ ਦੇ, BKT ਦੇ ਟਾਇਰ ਨੇ। ਠੀਕ ਆ, 13 ਦੇ ਟਾਇਰਾਂ ਚ ਆਉਂਦਾ ਇਹ।
ਪੰਪ ਪੰਪ ਤੇ ਨਿਗਾਹ ਮਰਾ ਦੇ ਬਾਈ, ਠੀਕ ਆ। ਰੰਗ ਬਾਈ ਕਹਿੰਦਾ ਸਾਰਾ ਓਰੀਜਨਲ ਆ, ਬਾਈ ਦੀ ਗਾਰੰਟੀ ਆ ਓਰੀਜਨਲ ਰੰਗ ਦੀ, ਠੀਕ ਆ। ਚਾਹੇ ਇਹ ਬਾਈ ਮਗਰੋਂ ਵੀ ਨਿਗਾਹ ਮਰਾ ਦੇ। ਚੱਲੇ ਚੁੱਲਿਆ ਕਿੰਨਾ ਬਾਈ ਇਹ?
ਦੂਜੀ ਵਾਰ ਦੇ ਟਾਇਰ ਹੀ ਹੈ ਵੀਰੇ ਦੇ।
ਠੀਕ ਆ, ਬਾਕੀ ਟਾਇਰਾਂ ਤੋਂ ਤੁਸੀਂ ਹਿਸਾਬ ਲਾਈ ਸਕਦੇ ਹੋ।
ਹਾਂਜੀ, ਹਜੇ ਤੱਕ ਕਿਤੇ ਵੀ ਕਲਮ ਨਹੀਂ ਲੱਗੀ ਹੋਈ, ਸਾਰਾ ਟਰੈਕਟਰ ਬਲਾਕ ਦਾ ਦਿਖਾ ਦਿਓ ਕਿੰਨਾ ਓਰੀਜਨਲ ਹੈਗਾ।
ਠੀਕ ਆ ਬਾਈ, ਬਾਕੀ ਇੱਧਰ ਦਿਖਾ ਦੇ, ਨਿਗਾਹ ਮਰਾ ਦੇ ਮੀਟਰਾਂ ਮੂਟਰਾਂ ਤੇ, ਠੀਕ ਆ। ਕੰਡੀਸ਼ਨ ਤੁਸੀਂ ਟਰੈਕਟਰ ਦੀ ਦੇਖ ਸਕਦੇ ਹੋ।
2005 ਮਾਡਲ ਹੈਗਾ ਇਹ।
ਠੀਕ ਆ ਬਾਈ।
ਕਿਰਲੋਸਕਰ ਇੰਜਨ ਹੈਗਾ ਵੀਰੇ।
ਠੀਕ ਆ ਬਾਈ, ਇਹ ਪੁਰਾਣੇ ਮਾਡਲ 'ਚ ਹੀ ਆ ਗਿਆ, ਜ਼ੋਰ ਜ਼ੋਰ ਬਹੁਤ ਲਾਉਂਦੇ ਆਪਾਂ ਟਰੈਕਟਰ ਇਹ।
ਹਾਂਜੀ ਹਾਂਜੀ ਹਾਂ।
ਠੀਕ ਆ, ਦੂਜਿਆਂ ਨਾਲੋਂ ਵੀ ਮੈਂ ਕਹਿੰਦਾ ਨਵਿਆਂ ਨਾਲੋਂ ਵੀ ਵੱਧ ਜ਼ੋਰ ਲਾਉਂਦੇ ਹੋਣਗੇ। ਤੇ ਬਾਈ ਇਹਦਾ ਕੀ ਰੇਟ ਕਰਦੇ ਹੋ?
ਇਹਦਾ ਰੇਟ ਵੀਰੇ 2,90,000 ਰੁਪਏ। ਹਾਂ, ਉਹਦਾ ਰੇਟ ਬਾਈ ਮੌਕੇ ਤੇ ਫੋਨ ਤੇ ਦੱਸਾਂਗੇ ਉਹ।
2,90,000। ਤੇ ਉਹਦਾ ਰੇਟ ਮੌਕੇ ਤੇ ਫੋਨ ਤੇ ਕਰ ਲਓਗੇ?
ਹਾਂਜੀ ਹਾਂਜੀ।
ਠੀਕ ਆ ਬਾਈ, ਬਾਕੀ ਬਾਈ ਦਾ ਨੰਬਰ ਆਪਾਂ ਚੱਲਦੀ ਵੀਡੀਓ ਦੇ ਦਾਂਗੇ, ਠੀਕ ਆ, ਤਾਹਾਂ ਵੀ ਲਾ ਦਾਂਗੇ ਤੇ ਬਾਈ ਨਾਲ ਤੁਸੀਂ ਕੰਟੈਕਟ।